ਸਤਿ ਸ੍ਰੀ ਅਕਾਲ ਜੀ ਸਾਰੇ ਮੇਰੇ ਫੇਸਬੁੱਕ ਸਾਥੀਆਂ ਨੂੰ, ਦੋਸਤਾਂ ਮਿੱਤਰਾਂ ਨੂੰ। ਅੱਜ ਅਸੀਂ ਤਿੰਨੇ ਹੀ ਸੀ, ਮੰਨ ਲਓ ਮੋਟਰ 'ਤੇ ਆ ਜਾਂ ਖੇਤ ਕਹਿ ਲਓ, ਨਰਸਰੀ ਕਹਿ ਲਓ, ਖੇਤਾਂ 'ਚ ਆ। ਸੋ ਕਈ ਵੀਰਾਂ ਦਾ ਨਾ ਮੈਨੂੰ ਫੋਨ ਆਉਂਦਾ ਸੀ ਵੀ ਪੰਜਾਬੀ ਖਾਣੇ ਦੀ ਵੀਡੀਓ ਬਣਾ ਕੇ ਪਾਓ ਭਾਈ, ਤੁਸੀਂ ਤੁਸੀਂ ਖੇਤਾਂ ਦੀ ਪਾ ਦਿੰਦੇ ਆ, ਫਸਲਾਂ ਦੀ ਪਾ ਦਿੰਦੇ ਆ, ਹੋਰ ਰਹਿਣ ਸਹਿਣ ਦੀ ਪਾ ਦਿੰਦੇ ਆ, ਜਾਂ ਗੁਰੂਆਂ ਪੀਰਾਂ ਦੀ ਪਾ ਦਿੰਦੇ ਆ, ਗੁਰਦੁਆਰਾ ਸਾਹਿਬ ਦੀ ਪਾ ਦਿੰਦੇ ਆ, ਅਤੇ ਪੰਜਾਬੀ ਖਾਣੇ ਦੀ ਕਦੇ ਨਹੀਂ ਪਾਈ। ਅਤੇ ਸੋ ਹਰਮਨ ਪਿਆਰਾ ਜਿਹੜਾ ਖਾਣਾ ਪੰਜਾਬੀਆਂ ਦਾ ਉਹ ਇਹ ਹੈ ਸਰ੍ਹੋਂ ਦਾ ਸਾਗ, ਮੱਕੀ ਦੀਆਂ ਰੋਟੀਆਂ, ਸਾਗ ਦੇ ਵਿੱਚ ਮੱਖਣ। ਸੋ ਅੱਜ ਸਾਡਾ ਘਰੋਂ ਬਣ ਕੇ ਆ ਗਿਆ ਸਾਗ। ਸੋ ਆਹ ਪਿਆ ਜੀ ਸਾਗ ਸਾਡਾ। ਹਾਂ ਨਹੀਂ ਆ ਗਿਆ ਆ ਗਿਆ ਆ ਗਿਆ ਸਾਗ ਪੂਰਾ ਪੀਲਾ ਬਣਿਆ ਹੋਇਆ। ਆ ਗਿਆ ਮੱਖਣ। ਅਗਲੀ ਤਿਆਰੀ ਅਸੀਂ ਕਰ ਲਈ, ਹਰੀ ਮਿਰਚ, ਅਦਰਕ ਅੱਧਾ ਜਿਹਨੂੰ ਕਹਿ ਦਿੰਦੇ ਆ, ਅਤੇ ਪਿਆਜ਼। ਇੱਧਰ ਪਾ ਲਿਆ ਦੇਸੀ ਘਿਓ ਤੜਕਦਾਨ ਦੇ ਵਿੱਚ। ਸੋ ਹੁਣ ਹੌਲੀ ਹੌਲੀ ਪ੍ਰੋਸੈਸ ਚਲਾਵਾਂਗੇ ਵੀ ਸਾਗ ਨੂੰ ਤੜਕਾ ਕਿਵੇਂ ਲੱਗਦਾ। ਸੋ ਆਹ ਰੱਖ ਲਈ ਥਾਲੀ ਆਪਾਂ ਕੋਲੇ, ਜਿਹੜੀ ਤਿਆਰੀ ਹੈ ਕੀਤੀ ਵੀ। ਲਓ ਜੀ, ਆਹਾ ਹਾ ਹਾ, ਨਿਕਲ ਗਈਆਂ ਅਦਰਕ ਦੀਆਂ ਚੀਕਾਂ। ਤੋ ਇਸੇ ਤਰ੍ਹਾਂ ਥੋੜ੍ਹਾ ਜਿਹਾ ਇਹਨੂੰ ਸਲੋ ਕਰ ਦਿੰਦੇ ਹਾਂ, ਸਲੋ ਸਲੋ ਹੀ ਹੈ ਗੈਸ। ਸੋ ਨਾਲ ਹੀ ਪਾ ਦਿਓ ਆਪਾਂ ਪਿਆਜ਼, ਕਿਉਂਕਿ ਜ਼ਿਆਦਾਤਰ ਜਿਹੜਾ ਉਹ ਕਾਲਾ ਹੋ ਜੂਗਾ, ਆਪਾਂ ਕਾਲਾ ਨਹੀਂ ਕਰਨਾ ਇਹਨੂੰ। ਮਿਰਚ ਆਪਾਂ ਬਾਅਦ 'ਚ ਪਾਵਾਂਗੇ ਹਰੀ, ਉਹ ਰੱਖ ਲਈ ਹੈ। ਸੋ ਇਸ ਤਰ੍ਹਾਂ ਕਈ ਵੀਰ ਮੇਰੇ ਪੰਜਾਬ ਤੋਂ ਤਾਂ ਜੁੜੇ ਜੁੜੇ ਹੈ, Haryana, Rajasthan, Gujarat, Pakistan, Saudi Arab, Canada, America ਦੇ ਵੀ ਹੈ ਕੋਈ ਸਾਥੀ ਮੇਰੇ ਨਾਲ, ਨਿਊਜ਼ੀਲੈਂਡ ਦੇ ਵੀ ਹੈ। ਸੋ ਕਈਆਂ ਨੂੰ ਤਾਂ ਬਣਾਉਣਾ ਆ ਜਾਂਦਾ ਤੜਕਾ, ਇਹ ਕਈਆਂ ਨੇ ਸਿੱਖਣਾ ਹੁੰਦਾ। ਜਿਹੜੇ ਸਿੱਖਣ ਵਾਲੇ ਉਹ ਭਾਈ ਸਿੱਖ ਲਓ। ਆਹ ਸੀ ਸਾਗ ਨੂੰ ਤੜਕਾ। ਸੋ ਮੇਰੇ ਸਾਥੀ ਖੜ੍ਹੇ ਵੇਖੀ ਜਾਂਦੇ ਵੀ ਸਰਪੰਚ ਕੀ ਬੋਲੀ ਜਾਂਦਾ।
ਇਹ ਬੋਲਦਾ ਮੈਂ ਤਾਂ ਤਾਂ ਕਿ ਦੱਸ ਦਿਆਂ ਵੀਰਾਂ ਨੂੰ ਵੀ ਸਾਗ ਨੂੰ ਤੜਕਾ ਕਿਵੇਂ ਲਾਉਂਦੇ ਆ। ਅਤੇ ਇਹ ਨਾ ਜ਼ਿਆਦਾ ਨਹੀਂ ਆਪਾਂ ਉਹ ਕਰਨਾ, ਤੜਕਾ ਰਾੜਨਾ, ਮਤਲਬ ਬਰਾਊਨ ਘੱਟ ਹੀ ਹੋਣ ਦੇਣੇ ਆ ਪਿਆਜ਼ ਪੂਜ, ਖੜਮੇ ਜਿਹੇ ਰੱਖਣੇ, ਕਿਉਂਕਿ ਫਿਰ ਉਹ ਕਿਰਚ ਕਿਰਚ ਦੀ ਆਵਾਜ਼ ਜਿਹੀ ਆਉਂਦੀ ਹੈ ਸਾਗ 'ਚ, ਬੜਾ ਵਧੀਆ ਲੱਗਦਾ। ਸੋ ਆਪਾਂ ਪਾਤੀ ਹਰੀ ਮਿਰਚ। ਸਾਗ 'ਚ ਵੈਸੇ ਵੀ ਲਾਲ ਮਿਰਚ ਕਦੇ ਨਹੀਂ ਪਾਉਣੀ ਚਾਹੀਦੀ, ਹਰੀ ਮਿਰਚ ਹੀ ਪਾਓ ਭਾਈ। ਲਾਲ ਮਿਰਚ ਨਾਲ ਸਾਗ ਉਨਾ ਜ਼ਾਇਕਾ ਨਹੀਂ ਬਣਦਾ। ਹਰੀ ਮਿਰਚ ਅਤੇ ਆਲਣ ਪਾਉਣਾ ਵੇਸਣ ਦਾ। ਅਤੇ ਰੋਟੀ ਤਾਂ ਅਸੀਂ ਵੇਖੀ ਨਹੀਂ ਅਜੇ ਵੀ ਕਣਕ ਦੀ ਆਈ ਹੈ ਕਿ ਬਾਜਰੇ ਦੀ ਆਈ ਹੈ। ਵੈਸੇ ਬਾਜਰੇ ਦੀ ਰੋਟੀ ਬਹੁਤ ਵਧੀਆ ਰਹਿੰਦੀ ਹੈ ਸਾਗ ਨਾਲ, ਅਤੇ ਮੱਕੀ ਦੀ ਰੋਟੀ ਦਾ ਵਾਹ ਵਾਹ ਧੰਨ ਧੰਨ ਹੈ। ਮੱਕੀ ਦੀ ਰੋਟੀ ਦਾ ਨਜ਼ਾਰਾ ਲਿਆ ਦਿੰਦੀ ਹੈ। ਸੋ ਮੱਕੀ ਦੇ ਨਾਲ ਜੇ ਬਾਜਰੇ ਦੀ ਰੋਟੀ ਵੀ ਹੋਵੇ ਤਾਂ ਬੜੀ ਵਧੀਆ ਹੁੰਦੀ ਹੈ। ਸੋ ਪਾਕਿਸਤਾਨੀ ਵੀਰ ਮੇਰੇ ਵੇਖ ਲੈਣ, ਇਸ ਤਰ੍ਹਾਂ ਬਣ ਜਾਂਦਾ ਹੈ। ਹੋਰ ਜਿਹੜੇ ਪਾਸੇ ਵਿਦੇਸ਼ਾਂ 'ਚ ਰਹਿੰਦੇ ਆ ਵੀਰ, ਬੰਗਲਾਦੇਸ਼ ਤੋਂ ਵੀ ਫੋਨ ਆਇਆ ਸੀ ਇੱਕ ਦਿਨ ਮੈਨੂੰ। ਸੋ ਪੰਜਾਬੀ ਖਾਣੇ ਦੀ ਤਾਰੀਫ ਤਾਂ ਹਰ ਥਾਂ ਹੁੰਦੀ ਹੈ। ਲਿਆ ਭਾਈ ਥੋੜ੍ਹਾ ਜਿਹਾ ਸਾਗ। ਸੋ ਸਾਗ ਅਸੀਂ ਬਸ ਇਸ ਤਰ੍ਹਾਂ ਥੋੜ੍ਹਾ ਜਿਹਾ ਸਾਗ ਪਾ ਕੇ ਉਹਨੂੰ ਤੜਕਾ ਲਾਇਆ, ਬਾਕੀ ਸਾਗ ਬਾਅਦ 'ਚ ਪਾਵਾਂਗੇ। ਸੋ ਲਿਆ ਭਾਈ ਦੂਜਾ ਸਾਗ ਵੀ ਹੁਣ। ਆਹ ਵੇਖਣ ਨੂੰ ਹਰਾ ਜਿਹਾ ਲੱਗਦਾ ਨਾ, ਇਹ ਪੂਰਾ ਪੀਲਾ ਸਾਗ ਬਣਿਆ ਹੋਇਆ। ਆਹ ਲਓ, ਪੀਲਾ ਬਣ ਗਿਆ ਹੁਣ। ਉੱਧਰੋਂ ਨਾ ਹਰਾ ਲੱਗਦਾ ਆਪਾਂ ਨੂੰ, ਹਰੇ ਵਾਲਾ ਦਾ ਭਾਵ ਹੁੰਦਾ ਵੀ ਕੱਚਾ, ਪਰ ਇਹ ਕੱਚਾ ਨਹੀਂ, ਪੂਰਾ ਪੀਲਾ ਸਾਗ ਬਣਿਆ ਹੋਇਆ। ਪੀਲੇ ਦਾ ਮਤਲਬ ਪੂਰਾ ਰਿੱਝ ਗਿਆ। ਸੋ ਇਸ ਤਰ੍ਹਾਂ ਇਹ ਜਿਹੜਾ ਸਾਗ ਹੈ ਪੰਜਾਬੀਆਂ ਦਾ ਖਾਣਾ, ਜੇ ਤੁਸੀਂ ਵੀ ਖਾਣਾ ਤਾਂ ਬਣ ਜੂ। ਹੁਣ ਨਾਲ ਇੱਕ ਅਸੀਂ ਤਿੰਨ ਜਣੇ ਹੈ, ਤਿੰਨ ਕੁ ਮੂਲੀਆਂ, ਇੱਕ ਇੱਕ ਮੂਲੀ ਵੀ ਸਿੱਧੀ ਅਸੀਂ ਰੱਖਾਂਗੇ ਥਾਲੀ 'ਚ। ਅਤੇ ਜਿੰਨੀ ਜਿੰਨੀ ਕਿਸੇ ਨੇ ਰੋਟੀ ਖਾਣੀ ਰੋਟੀ ਰੋਟੀ ਅੱਜ ਮੇਰਾ ਖਿਆਲ ਸਾਡੀ ਕਣਕ ਦੀ ਹੋਊਗੀ, ਕਿਉਂਕਿ ਬਾਜਰਾ, ਉਹ ਜਿਹੜਾ ਬਾਜਰਾ ਜਾਂ ਮੱਕੀ ਅਸੀਂ ਨਹੀਂ ਲਿਆਂਦਾ ਸੀ ਘਰੇ। ਸੋ ਲਓ ਜੀ, ਆਹ ਬਣ ਗਿਆ ਸਾਗ ਆਪਣਾ। ਹੁਣ ਇਹਦੇ ਵਿੱਚ ਪੈਣਾ ਮੱਖਣ। ਮੱਖਣ ਉਦੋਂ ਪੈਣਾ ਜਦੋਂ ਕੌਲੀਆਂ 'ਚ ਪੈ ਗਿਆ ਇਹ। ਅਤੇ ਚਲੋ ਅਗਲਾ ਪ੍ਰੋਸੈਸ ਤੁਹਾਨੂੰ ਵਿਖਾਉਂਦੇ ਹਾਂ ਥਾਲ 'ਚ ਰੋਟੀਆਂ ਲਾ ਕੇ। ਗੁਰਮੀਤ ਅਤੇ ਬਹਾਦਰ ਸਿੰਘ, ਲੱਖਿਆਂ ਵਾਲਾ ਮੰਡੀ, ਆਨੰਦਗੜ੍ਹ ਤੋਂ ਹਾਂ ਵੈਸੇ ਲੱਖੇ ਵਾਲੇ ਮੰਡੀ ਦੇ ਨਾਲ ਪੈ ਜਾਂਦਾ, ਉੱਥੋਂ ਬਾਈ। ਸੋ ਲਓ ਜੀ, ਤੜਕਾ ਆਪਣਾ ਤਿਆਰ ਹੈ, ਸਾਗ ਤਿਆਰ ਹੈ। ਆਪਾਂ ਨਮਕ ਹੈ ਜਿਹੜਾ ਸਵਾਦ ਅਨੁਸਾਰ ਪਾ ਸਕਦੇ ਹਾਂ। ਆਪਣਾ ਸਾਗ ਤਿਆਰ ਹੈ ਜੀ। ਹਾਂਜੀ, ਇੱਧਰੋਂ ਆਪਣੀ ਤਿਆਰੀ ਹੈ ਸਾਗ ਦੀ, ਇੱਧਰੋਂ ਆਪਾਂ ਇਹ ਲਾਗੀ ਭਾਜੀ ਹੋਰਾਂ ਦੀ ਰੋਟੀ, ਸਾਗ 'ਚ ਮੱਖਣ ਆ ਗਈ, ਚਪਾਤੀ ਜਾਂ ਰੋਟੀ ਹੈ ਸਾਡੀ ਤਾਂ ਪੰਜਾਬੀਆਂ ਦੀ ਰੋਟੀ ਹੈ, ਹਿੰਦੀ ਕਰਕੇ ਮੈਂ ਚਪਾਤੀ ਕਹਿ ਦਿੰਦਾ। ਅਤੇ ਆ ਗਏ ਹਰੇ ਪਿਆਜ਼ ਅਤੇ ਮੂਲੀ। ਲਓ ਜੀ, ਹੁਣ ਜਾ ਰਹੇ ਆ ਗੁਰਮੀਤ ਸਿੰਘ ਅਤੇ ਬਹਾਦਰ ਸਿੰਘ ਥਾਲੀ ਲੈ ਕੇ। ਸਤਿ ਸ੍ਰੀ ਅਕਾਲ ਜੀ, ਇਸ ਤੋਂ ਬਾਅਦ ਫੇਰ ਮਿਲਦੇ ਆਪਾਂ।